ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਅਗਰ ਜਿਤਾਉਂਦੇ ਆ ਤਾਂ ਸਾਡੀਆਂ ਕਾਫੀਆਂ ਜਿਹੜੀਆਂ ਮੁਸ਼ਕਲਾਂ ਦੂਰ ਹੁੰਦੀਆਂ ਨੇ। ਤਾਂ ਮੈਨੂੰ ਲੱਗਦਾ ਸਮੇਂ ਦੀ ਥੋੜੀ ਘਾਟ ਹੈ, ਇਸ ਕਰਕੇ ਜਦੋਂ ਬਾਅਦ 'ਚ ਵੀ ਟਾਈਮ ਮਿਲੇਗਾ, ਅਸੀਂ ਆਪਣੀਆਂ ਗੱਲਾਂ ਸ਼ੇਅਰ ਕਰਾਂਗੇ। ਸੋ ਮੈਂ ਇੰਨੇ ਹੀ ਸ਼ਬਦਾਂ ਨਾਲ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਇੱਥੋਂ ਐਮਪੀ ਬਣਾਓ ਤੇ ਅਸੀਂ ਆਪਣੇ ਲੋਕ ਸਭਾ ਹਲਕੇ ਗੁਰਦਾਸਪੁਰ ਦਾ ਜਿਹੜਾ ਵਿਕਾਸ ਕਰੀਏ। ਸੋ ਮੈਂ ਇੰਨੇ ਹੀ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਦੇਖੋ ਜੀ, ਕਹਿਣਾ ਕੀ ਹੈ ਜੀ, ਇਹ ਸਾਰਾ ਇਕੱਠ ਜਿਹੜਾ ਵਾ ਮੋਦੀ ਦੇ ਅਗੇਂਸਟ ਹੈ, ਮੋਦੀ ਦੀ ਨੀਤੀਆਂ ਦੇ ਅਗੇਂਸਟ ਹੈ। ਰਮਨ ਬਹਿਲ ਜੀ ਨੇ ਜਿਹੜਾ 2 ਸਾਲ 'ਚ ਕੰਮ ਕਰਕੇ ਦਿੱਤਾ ਜਾਂ ਸਾਡੀ ਸਰਕਾਰ ਨੇ ਜੋ ਕੰਮ ਕੀਤਾ, ਉਹ ਅੱਜ ਇਹ ਤੁਸੀਂ ਇੱਧਰ ਵੇਖ ਸਕਦੇ ਹੋ ਜਿਹੜਾ ਇਕੱਠ ਹੈਗਾ। ਇਹ ਜਿਹੜਾ ਇਕੱਠ ਹੈ ਜੀ, ਇਹ ਇਕੱਠ ਜਿਹੜੀ ਡਿਕਟੇਟਰਸ਼ਿਪ ਦੇ ਅਗੇਂਸਟ ਹੈ। ਇਹ ਇਕੱਠ ਜਿਹੜੀ ਨਵੀਂ ਸਰਕਾਰ, ਜਿਹਨੂੰ ਸਾਰੇ ਸਾਡੇ ਕਈ ਆਪਣੇ ਇਲਾਕੇ ਦੇ ਬੰਦੇ ਕਹਿੰਦੇ ਸੀਗੇ ਕਿ ਐਵੇਂ ਹੀ ਹੈ, ਜਦੋਂ ਇਹਨੇ ਰਿਜ਼ਲਟ ਦਿੱਤਾ ਆਪਣਾ 91, 92 ਸੀਟਾਂ ਨਾਲ, ਜਦੋਂ ਆਪਣੇ ਬੰਦੇ ਦਿੱਤੇ, ਉਦੋਂ ਪਤਾ ਲੱਗਾ ਕਿ ਆਮ ਆਦਮੀ ਪਾਰਟੀ ਕੀ ਹੈ। ਅੱਜ ਵੀ ਸਾਡੇ ਏਰੀਆ ਦੀ ਖਾਸ ਤੌਰ ਤੇ ਸੋਚ ਇਹੀ ਹੈ ਕਿ ਬਈ ਆਮ ਆਦਮੀ ਪਾਰਟੀ ਦਾ ਵੋਟਰ ਕਿੱਥੇ ਆ। ਅੱਜ ਆਮ ਆਦਮੀ ਪਾਰਟੀ ਦਾ ਵੋਟਰ ਇੰਨੀ ਧੁੱਪ ਦੇ ਵਿੱਚ, ਇੰਨੀ ਗਰਮੀ ਦੇ ਵਿੱਚ, ਇੰਨੇ ਪਸੀਨੋ ਪਸੀਨੋ ਹੋਣ ਤੋਂ ਬਾਅਦ ਵੀ ਸੜਕ ਉੱਤੇ ਖੜਾ ਇਹ ਸਪੋਰਟਰ। ਤੇ ਰਮਨ ਬਹਿਲ ਜੀ ਦਾ ਜਿਹੜਾ ਕੰਮ ਕੀਤਾ ਸ਼ਹਿਰ 'ਚ, ਜੋ ਰਮਨ ਬਹਿਲ ਜੀ ਨੇ ਘਰ ਘਰ ਜਿਹੜਾ ਵੀ ਕੋਈ ਆਇਆ, ਉਹਦਾ ਆਪਣਾ ਤਨ ਮਨ ਧਨ ਨਾਲ ਕੰਮ ਕੀਤਾ, ਉਹ ਇਹ ਚੀਜ਼ ਦੱਸ ਰਹੀ ਹੈ ਕਿ 2 ਸਾਲ ਦੇ ਵਿੱਚ ਸਾਡੀ ਪਾਰਟੀ ਨੇ ਜਿਹੜੀ ਇੰਪਰੂਵਮੈਂਟ ਦਿੱਤੀ ਰਮਨ ਬਹਿਲ ਜੀ ਗੁਰਦਾਸਪੁਰ 'ਚ, ਉਹ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।